ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਅੱਜ ਗੱਲ ਕਰਦੇ ਹਾਂ ਆਪਣੀ ਸਾਈਲੇਜ ਵਾਲੀ ਮੱਕੀ ਬਾਰੇ ਜੀ। ਇਹ ਪਾਇਨੀਅਰ ਦੀ 1844 ਵੈਰਾਈਟੀ ਹੈ ਜੀ। ਬਹੁਤ ਸੋਹਣੀ ਵੈਰਾਈਟੀ ਹੈ ਤੇ ਬਹੁਤ ਸੋਹਣਾ ਟਾਂਡਾ ਬਣਾਉਂਦੀ ਹੈ ਜੀ, ਮੋਟਾ ਟਾਂਡਾ ਬਣਾਉਂਦੀ ਹੈ। ਤੇ ਇਹ ਆਪਾਂ ਨੇ 28 ਅਪ੍ਰੈਲ ਨੂੰ ਬੀਜੀ ਤੀ ਜੀ। ਹੋ ਤਾਂ ਥੋੜ੍ਹੀ ਜਿਹੀ ਲੇਟ ਗਈ ਤੇ ਅੱਜ ਹੋ ਗਈ 30 ਮਈ ਹੋ ਗਈ, 32 ਦਿਨਾਂ ਦੀ ਹੈ ਜੀ ਇਹ। ਵਧੀਆ ਬਹੁਤ ਸੋਹਣੀ ਗਰੋਥ ਕਰੀ ਹੈ। ਆਪਾਂ ਨੇ ਇਹਨੂੰ ਤਿੰਨ ਵਾਰ ਯੂਰੀਆ ਦਿੱਤਾ ਹੈ। ਇੱਕ ਵਾਰ ਦਾ 1 ਏਕੜ ਦਾ 40 ਕਿਲੋ ਯੂਰੀਆ ਪਾਉਂਦੇ ਹਾਂ ਜੀ ਆਪਾਂ। ਪਾਣੀ ਦੇ ਵਿੱਚ ਨੱਕੇ 'ਚ ਧਰ ਕੇ ਯੂਰੀਆ ਪਾਈ ਹੈ ਤੇ ਆਪਾਂ ਨੇ ਇਹ 'ਤੇ ਮੱਕੀ ਤੇ ਸੁੰਡੀ ਵਾਸਤੇ ਜੀ ਇੱਕ ਸਪਰੇਅ ਕਰੀ ਹੈ ਬਿਲਕੁਲ। ਤੇ ਪਾਇਨੀਅਰ ਦੀ ਸਪਰੇਅ ਕਰੀ ਹੈ ਜੀ ਆਪਾਂ ਨੇ, ਕੋਰਾਜਨ 10 ml ਢੋਲੀ ਦੀ ਪਾਈ ਹੈ ਸਾਰੀ। ਤੇ ਇੱਕ FMC ਦੀ ਇੱਕ ਕਜੇਬੋ ਦਵਾਈ ਕਰੀ ਹੈ ਜੀ ਤੇ FMC ਦੀ ਇੱਕ ਮਾਰਸ਼ਲ 50 ml ਢੋਲੀ ਦੀ ਪਾ ਕੇ ਕਰੀ ਹੈ ਜੀ। ਬਹੁਤ ਸੋਹਣੀ ਗਰੋਥ ਕਰ ਰਹੀ ਹੈ ਮੱਕੀ ਜੀ। ਬਹੁਤ ਚੰਗੀ ਵੈਰਾਈਟੀ ਹੈ ਜੀ ਇਹ। ਬਹੁਤ ਸੋਹਣਾ ਬੂਟਾ ਬਣਾ ਰਹੀ ਹੈ ਮੋਟਾ ਮੋਟਾ ਜੀ। ਤੇ ਸਾਈਲੇਜ ਵਾਸਤੇ ਜੀ ਮੱਕੀ ਵੀ ਬਹੁਤ ਜ਼ਰੂਰੀ ਹੈ ਪਸ਼ੂਆਂ ਨੂੰ। ਤੇ ਠੀਕ ਹੈ, ਧੰਨਵਾਦ ਦੋਸਤੋ।